ਗਰਮੀ ਦਾ ਮੌਸਮ ਆ ਗਿਆ ਹੈ ਤੇ ਪਸ਼ੂਆਂ ਵਾਸਤੇ ਨਾ ਸਭ ਤੋਂ ਵੱਡੀ ਸਮੱਸਿਆ ਗਰਮੀ ਦੇ ਵਿੱਚ ਹੁੰਦੀ ਹੈ ਮੱਛਰ ਤੇ ਮੱਖੀ ਦੀ। ਇੱਕ ਮੋਟਾ-ਮੋਟਾ ਜਿਹਾ ਮੱਖ ਲੜਦਾ ਹੁੰਦਾ ਹੈ ਮੱਝਾਂ ਦੇ ਬਹੁਤ, ਤੁਸੀਂ ਦੇਖ ਇਹ ਜਿਹੜਾ ਜੀ ਜੰਤ ਹੈ ਇਹ ਡੰਗਰਾਂ ਨੂੰ ਤੜਫਾ ਕੇ ਰੱਖ ਦਿੰਦਾ ਹੈ, ਬੇਰਾਮੇ ਕਰ ਦਿੰਦਾ ਹੈ ਉਹਨਾਂ ਨੂੰ, ਜਿਹਦਾ ਅਸਰ ਦੁੱਧ ਤੇ ਵੀ ਪੈਂਦਾ ਹੈ। ਦੁਧਾਰੂ ਪਸ਼ੂ ਇਹਦੇ ਨਾਲ ਤੰਗ ਹੁੰਦਾ ਹੈ, ਫਿਰ ਉਹ ਦੁੱਧ ਘਟ ਜਾਂਦਾ ਹੈ। ਫਿਰ ਆਪਾਂ ਬਾਜ਼ਾਰ ਦੇ ਵਿੱਚੋਂ ਜਾ ਕੇ ਵੰਨ ਸਵੰਨੀਆਂ ਸਪਰੇਹਾਂ ਲੈ ਕੇ ਆਉਂਦੇ ਹਾਂ, ਉਹ ਸਪਰੇਅ ਨਾਲ ਹੋ ਸਕਦਾ ਹੈ ਮੱਛਰ ਮੱਖੀ ਤਾਂ ਭੱਜ ਜਾਣ, ਪਰ ਇੱਕ ਨਵੀਂ ਸਮੱਸਿਆ ਆ ਜਾਂਦੀ ਹੈ, ਸਾਡੇ ਪਸ਼ੂਆਂ ਨੂੰ ਚਮੜੀ ਦਾ ਰੋਗ ਲੱਗ ਜਾਂਦਾ ਹੈ, ਕਿਸੇ ਨਾ ਕਿਸੇ ਤਰ੍ਹਾਂ ਦੀ ਅਲਰਜੀ ਹੋ ਜਾਂਦੀ ਹੈ। ਸੋ ਇਹ ਸਾਰੇ ਕਾਸੇ ਤੋਂ ਬਚਣ ਵਾਸਤੇ ਮੈਂ ਤੁਹਾਨੂੰ ਅੱਜ ਇੱਕ ਦੇਸੀ ਤਰੀਕੇ ਨਾਲ ਸਪਰੇਅ ਬਣਾਉਣੀ ਸਿਖਾਊਂਗਾ ਤੇ ਗਰੰਟੀ ਦਿੰਨਾ ਵੀ ਇਹ ਸਪਰੇਅ ਕਰਨ ਤੋਂ ਬਾਅਦ ਤੁਸੀਂ ਯਾਦ ਕਰੋਗੇ ਵੀ ਹਾਂ, ਅਸੀਂ ਘਰੇ ਇੱਕ ਸਪਰੇਅ ਬਣਾਈ ਸੀ। ਤੇ ਬਾਜ਼ਾਰ ਦੀਆਂ ਕੈਮੀਕਲ ਭਰਪੂਰ ਸਪਰੇਹਾਂ ਨਾਲੋਂ ਕਿਤੇ ਜ਼ਿਆਦਾ ਵਧੀਆ ਹੈ ਇਹ ਤਰੀਕਾ ਜਿਹੜਾ ਮੈਂ ਤੁਹਾਨੂੰ ਦੱਸਣ ਲੱਗਾ। ਸੋ ਚਾਹੀਦਾ ਕੀ ਹੈ ਦੋਸਤੋ, ਆਪਾਂ ਨੂੰ 1 ਲੀਟਰ ਪਾਣੀ ਲੈਣਾ ਹੈ। ਆਪਾਂ 1 ਲੀਟਰ ਪਾਣੀ ਦੇ ਵਿੱਚ ਆਪਾਂ 50 ml ਸਿਰਕਾ ਪਾ ਲੈਣਾ ਹੈ, ਜਿਹਨੂੰ ਵਿਨੈਗਰ ਵੀ ਕਹਿੰਦੇ ਆ। ਇਹਨੂੰ ਚੰਗੀ ਤਰ੍ਹਾਂ ਉਬਾਲਾ ਦੇਣਾ ਹੈ। ਜਦੋਂ ਇੱਕ ਦੋ ਉਬਾਲਾ ਆ ਜੇ ਨਾ ਚੰਗੀ ਤਰ੍ਹਾਂ, ਫਿਰ ਇਹਨੂੰ ਲਾਹ ਲੈਣਾ ਚੁੱਲ੍ਹੇ ਤੋਂ। ਫਿਰ 10 ਗੋਲੀਆਂ ਲੈਣੀਆਂ ਤੁਸੀਂ ਫਨਾਈਲ ਦੀਆਂ, ਉਹਦਾ ਬੂਰਾ ਜਿਹਾ ਬਣਾ ਲੈਣਾ, ਐਨ ਬਰੀਕ ਕਰ ਲੈਣਾ। ਇਸੇ ਤਰ੍ਹਾਂ ਹੀ 10 ਗ੍ਰਾਮ ਲੈਣਾ ਕਪੂਰ, ਉਹਨੂੰ ਵੀ ਜਮਾਂ ਬਰੀਕ ਕਰ ਲੈਣਾ। 300 ਤੋਂ 350 ml ਲੈਣਾ ਹੈ ਆਪਾਂ ਡੀਜ਼ਲ। ਇਹ ਸਾਰੇ ਕਾਸੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਮਿਕਸ ਕਰਨ ਤੋਂ ਬਾਅਦ ਇਹਨੂੰ ਫਿਰ ਇੱਕ ਵਾਰੀ ਪੁਣ ਲੈਣਾ ਹੈ। ਪੁਣ ਕੇ ਤੁਸੀਂ ਇਹਨੂੰ ਪਾਣਾ ਹੈ ਇੱਕ ਸਪਰੇਅ ਵਾਲੀ ਬੋਤਲ ਦੇ ਵਿੱਚ, ਜਿਹੜੀਆਂ ਆਮ ਬਾਜ਼ਾਰ ਦੇ ਵਿੱਚੋਂ ਮਿਲ ਜਾਂਦੀਆਂ ਬੋਤਲਾਂ। ਫਿਰ ਇਹਦੀ ਸਪਰੇਅ ਕਰਨੀ ਹੈ ਤੁਸੀਂ ਆਪਣੇ ਪਸ਼ੂਆਂ ਦੇ ਉੱਤੇ, ਤੇ ਇਹਦੀ ਤੁਸੀਂ ਬੇਫਿਕਰੀ ਨਾਲ ਸਪਰੇਅ ਕਰ ਸਕਦੇ ਹੋ ਡੰਗਰਾਂ ਦੇ ਨੇੜੇ ਤੇੜੇ ਤੇ ਉਹਨਾਂ ਦੀ ਖੁਰਲੀਆਂ ਦੇ ਨੇੜੇ, ਜਿੱਥੇ ਮਰਜ਼ੀ ਕਰ ਦਿਓ। ਇਹਦਾ ਮੱਝਾਂ ਦੇ ਉੱਤੇ, ਪਸ਼ੂਆਂ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੋਣਾ ਹੈਗਾ ਤੇ ਮੱਛਰ ਮੱਖੀ ਚਾਹ ਕੇ ਵੀ ਤੁਹਾਡੇ ਪਸ਼ੂ ਦੇ ਨੇੜੇ ਨਹੀਂ ਲੱਗ ਸਕੇਗਾ। ਬਾਜ਼ਾਰ ਦੀਆਂ ਸਪਰੇਹਾਂ ਨਾਲੋਂ ਕਿਤੇ ਜ਼ਿਆਦਾ ਰਿਲਾਏਬਲ ਹੈ ਇਹ, ਕਾਫੀ ਸਮੇਂ ਤੱਕ ਇਹਦਾ ਅਸਰ ਰਹਿੰਦਾ ਹੈ। ਇਹਦੇ ਨਾਲ ਨਾਲ ਤੁਸੀਂ ਕੀ ਕਰ ਸਕਦੇ ਹੋ, ਨਿੰਮ ਦੇ ਪੱਤੇ ਲੈ ਕੇ ਨਾ ਉਹਦਾ ਧੂੰਆਂ ਵੀ ਕਰ ਦਿਆ ਕਰੋ ਸ਼ਾਮ ਜੇ ਨੂੰ। ਜਿਸ ਵੇਲੇ ਮੱਛਰ ਮੱਖੀ ਜ਼ਿਆਦਾ ਹੁੰਦਾ ਹੈ ਉਸ ਵੇਲੇ ਨਿੰਮ ਦੇ ਪੱਤਿਆਂ ਦਾ ਧੂੰਆਂ ਕਰੋ, ਉਹਦੇ ਨਾਲ ਬਹੁਤ ਫਰਕ ਪੈਂਦਾ ਹੈ। ਤੇ ਜੇ ਹੋ ਸਕੇ ਤਾਂ ਤੀਜੇ ਕੁ ਦਿਨ ਅੱਧਾ ਕਿਲੋ ਨਿੰਮ ਦੇ ਪੱਤੇ ਆਪਣੇ ਪਸ਼ੂ ਨੂੰ ਖਵਾਓ, ਉਹਦੇ ਨਾਲ ਪਸ਼ੂ ਦਾ ਜਿਹੜਾ ਖੂਨ ਹੈ ਉਹ ਸਾਫ਼ ਵੀ ਹੁੰਦਾ ਹੈ ਤੇ ਖੂਨ ਕੜੱਤਣ ਤੇ ਆ ਜਾਂਦਾ ਹੈ ਥੋੜਾ ਜਿਹਾ, ਫਿਰ ਮੱਛਰ ਮੱਖੀ ਉਦਾਂ ਵੀ ਲਵੇ ਨਹੀਂ ਲੱਗਦਾ। ਆ ਜਿਹੜੀ ਸਪਰੇਅ ਮੈਂ ਤੁਹਾਨੂੰ ਦੱਸੀ ਹੈ, ਇਹਦੀ ਵਰਤੋਂ ਤੁਸੀਂ ਆਪਣੇ ਘਰਾਂ ਦੇ ਵਿੱਚ ਵੀ ਕਰ ਸਕਦੇ ਹੋ। ਸੋ ਬਹੁਤ ਵਧੀਆ ਰਿਜ਼ਲਟ ਨੇ ਤੇ ਸਸਤੀ ਵੀ ਪੈਂਦੀ ਹੈ ਇਹ ਬਾਜ਼ਾਰ ਦੀਆਂ ਕੈਮੀਕਲ ਭਰਪੂਰ ਸਪਰੇਹਾਂ ਨਾਲੋਂ। ਇਹਨੂੰ ਵਰਤ ਕੇ ਦੇਖਿਓ ਤੇ ਉਸ ਤੋਂ ਬਾਅਦ ਕਮੈਂਟ ਜ਼ਰੂਰ ਕਰਿਓ। ਜਿਨ੍ਹਾਂ ਵੀਰਾਂ ਨੂੰ ਇਸ ਨੁਸਖੇ ਬਾਰੇ ਪਹਿਲਾਂ ਪਤਾ ਸੀ, ਉਹਨਾਂ ਨੇ ਵਰਤਿਆ ਹੋਇਆ, ਉਹ ਵੀ ਕਮੈਂਟ ਜ਼ਰੂਰ ਕਰਿਓ। ਤੇ ਜੇ ਤੁਹਾਡੇ ਕੋਲ ਇਸ ਤੋਂ ਵੀ ਵਧੀਆ ਕੋਈ ਨੁਕਤਾ ਹੈਗਾ, ਕਿਉਂਕਿ ਬੰਦਾ ਇੱਕ ਤੋਂ ਇੱਕ ਤਜਰਬੇਕਾਰ ਬੈਠਾ ਹੁੰਦਾ ਹੈ, ਜੇ ਤੁਹਾਡੇ ਕੋਲ ਇਹ ਤੋਂ ਵੀ ਵਧੀਆ ਕੋਈ ਤਜਰਬਾ ਹੈ ਤਾਂ ਮੇਰਾ ਵੀਰ ਉਹ ਕਮੈਂਟ ਦੇ ਵਿੱਚ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਉਹ ਵੀ ਬਾਕੀ ਸਾਰਿਆਂ ਨੂੰ ਪਤਾ ਲੱਗ ਸਕੇ, ਇਹਦੇ ਨਾਲ ਮਦਦ ਹੋ ਜਾਂਦੀ ਹੈ ਅੱਗੇ ਤੋਂ ਅੱਗੇ। ਫਿਰ ਕਿਹੜੇ ਪਿੰਡ ਗਰਾਂ ਤੋਂ ਬਹਿ ਕੇ ਵੀਡੀਓ ਦੇਖ ਰਹੇ ਹੋ ਉਹ ਵੀ ਜ਼ਰੂਰ ਲਿਖਿਓ। ਬੜੀ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।
ਤੇ ਗਰੰਟੀ ਦਿੰਨਾ ਵੀ ਇਹ ਸਪਰੇਅ ਕਰਨ ਤੋਂ ਬਾਅਦ ਤੁਸੀਂ ਯਾਦ ਕਰੋਗੇ ਵੀ ਹਾਂ, ਅਸੀਂ ਘਰੇ ਇੱਕ ਸਪਰੇਅ ਬਣਾਈ ਸੀ। ਤੇ ਬਾਜ਼ਾਰ ਦੀਆਂ ਕੈਮੀਕਲ ਭਰਪੂਰ ਸਪਰੇਹਾਂ ਨਾਲੋਂ ਕਿਤੇ ਜ਼ਿਆਦਾ ਵਧੀਆ ਹੈ ਇਹ ਤਰੀਕਾ ਜਿਹੜਾ ਮੈਂ ਤੁਹਾਨੂੰ ਦੱਸਣ ਲੱਗਾ। 1 ਲੀਟਰ ਪਾਣੀ, 50 ml ਸਿਰਕਾ ਨੂੰ ਚੰਗੀ ਤਰ੍ਹਾਂ ਉਬਾਲਾ ਦੇਣਾ ਹੈ। 10 ਗੋਲੀਆਂ ਲੈਣੀਆਂ ਤੁਸੀਂ ਫਨਾਈਲ ਦੀਆਂ, 10 ਗ੍ਰਾਮ ਲੈਣਾ ਹੈ ਕਪੂਰ, 300 ਤੋਂ 350 ml ਲੈਣਾ ਹੈ ਆਪਾਂ ਡੀਜ਼ਲ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਫਿਰ ਇਹਦੀ ਸਪਰੇਅ ਕਰਨੀ ਹੈ ਤੁਸੀਂ ਆਪਣੇ ਪਸ਼ੂਆਂ ਦੇ ਉੱਤੇ।